ਇਹੋ ਜਿਹੇ ਹਾਲਾਤ ਨੇ।
ਆ ਕੀ ਨਾਂ ਆਪਣਾ ਵੀਰ ਜੀ?
ਜਤਿੰਦਰਪਾਲ ਸਿੰਘ ਜੀ ਨਾਲ।
ਤੁਹਾਡਾ? ਤਰਜੀਤ ਸਿੰਘ, ਜਤਿੰਦਰਪਾਲ ਸਿੰਘ, ਪਿੰਡ ਰਾਏ ਦਾਦੂ।
ਤਲਵੰਡੀ ਰਾਏ ਦਾਦੂ।
ਚਲੋ, ਅਸੀਂ ਵੇਖੇ ਸੀ, ਜਿਵੇਂ ਅਸੀਂ ਦੇਖ ਰਹੇ ਹਾਂ ਵੀ ਇੱਥੇ ਸਾਨੂੰ ਵੀ ਜਿਹੜੀ ਹੈ ਨਾ ਪਾਣੀ ਉਤਰਨ ਤੋਂ ਬਾਅਦ ਜਿਹੜੀ ਫਸਲਾਂ ਦੀ ਰਹਿੰਦ ਖੂੰਹਦ, ਜਿਹੜਾ ਗਾਲਾ ਵਾ, ਉਹਦੀ ਬਦਬੂ ਬਹੁਤ ਆਉਂਦੀ ਹੈ। ਔਰ ਇੱਥੇ ਮੇਰੇ ਖਿਆਲ ਆਪਾਂ ਤੇ ਥੋੜਾ ਚਿਰ ਬਾਅਦ ਚਲੇ ਜਾਵਾਂਗੇ, ਮੇਰੇ ਖਿਆਲ 6-7 ਦਿਨ ਤੋਂ ਐਂ ਹੀ ਰਹਿ ਰਹੇ ਨੇ, ਅੱਗੇ ਵੀ ਕਿੰਨੇ ਚਿਰ ਰਹਿਣਗੇ, ਜੇ ਪਾਣੀ ਕਿੰਨੇ ਚਿਰ ਸੁੱਕਦਾ। ਪਰ ਦੁੱਖ ਵਾਲੀ ਗੱਲ ਹੈ ਵੀ ਇਹੋ ਜਿਹੇ ਹਾਲਾਤਾਂ ਵਿੱਚ ਮੈਡੀਕਲ ਟੀਮ ਨੂੰ ਕਿਸ ਕਿਸਮ ਦੀ ਸਪਰੇਅ ਕਰਨੀ ਚਾਹੀਦੀ ਆ, ਉਹ ਇਹ ਕਹਿੰਦੇ ਵੀ ਹੈ ਨਹੀਂ ਗੀ।
ਹਾਂਜੀ।
ਨਾ ਪਸ਼ੂਆਂ ਦਾ ਉਹ ਕਹਿੰਦੇ ਵੀ ਜੇ ਅਚਾਰ ਵੀ ਪਬਲਿਕ ਦੇਖ ਗਈ, ਲੋਕ ਪੰਜਾਬ ਦੇ ਆ ਰਹੇ ਆ, ਤੂੜੀ ਵੀ ਸਾਥੋਂ ਹੈਗੀ ਆ, ਪਰ ਕਈ ਡੰਗਰ ਜਿਹੜੇ ਅਚਾਰ ਖਾਂਦੇ ਨਹੀਂ ਗੇ, ਉਹ ਅਚਾਰ ਨਹੀਂ ਦੇ ਰਹੇ ਤੇ ਦੁੱਧ ਦੱਧ ਪੂਰਾ ਨਹੀਂ ਹੈਗਾ। ਤੇ ਫਸਲ ਅਸੀਂ ਦੂਜਾ ਪੱਖ ਤੇ ਦੇਖਿਆ, ਫਸਲ ਹਰੀ ਖੜੀ ਆ, ਉਹਦੀ ਅਸੀਂ ਅੱਡ ਕਰ ਲਾਂਗੇ। ਹਰੀ ਖੜੀ ਆ, ਬਾਹਰੋਂ ਲੱਗਦੀ ਆ ਵਿੱਚੋਂ ਸਾਰਾ ਝੋਨਾ ਨਿਕਲ ਜੂ, ਪਰ ਝੋਨਾ ਝਾਨਾ ਨਿਕਲਣਾ ਨੁਕਲਣਾ ਕੁਝ ਵੀ ਨਹੀਂ ਹੈਗਾ ਜੋ ਦੇਖ ਰਹੇ ਹਾਂ। ਤਾਂ ਸਰਕਾਰ ਨੂੰ ਚਾਹੀਦਾ, ਕਹਿੰਦੇ ਰਿਹਾ, ਚਲੋ ਚਲੋ, ਤੁਸੀਂ ਨਾਂ ਕੀ ਦੱਸਿਆ ਸੀ?
ਜਤਿੰਦਰਪਾਲ ਸਿੰਘ।
ਜਤਿੰਦਰ, ਚਲੋ ਅਸੀਂ ਕਿਸੇ ਤੇ ਨਹੀਂ ਕਹਿੰਦੇ ਵਿਅਕਤੀਗਤ ਹੀ ਕੋਈ ਬੰਦਾ, ਬਹੁਤ ਅੰਮ੍ਰਿਤਸਰ ਡੀਸੀ ਬਾਰੇ ਬੜੀ ਮਸ਼ਹੂਰੀ ਆ ਪੰਜਾਬ ਦੇ ਅੰਦਰ।
ਹਾਂਜੀ।
ਤਾਂ ਮੈਂ ਕਹਿੰਦਾ ਆਹ ਪਿੰਡ ਵੀ ਤਾਂ ਵਿੱਚ ਪੈਂਦਾ, ਤੁਸੀਂ ਲੜ ਰਹੇ ਜੇ।
ਇੱਥੇ ਨਹੀਂ ਹੋਏ।
ਇੱਥੇ ਨਹੀਂ ਗਿਆ। ਹਾਂ, ਠੀਕ ਹੈ ਵੀ ਚਾਹੀਦਾ ਨੂੰ ਵੀ ਇਹ ਕਿਸਾਨਾਂ ਦੀ ਸੈਰ ਲਵੇ। ਠੀਕ ਹੈ ਜੀ, ਇਹ ਹਾਲਾਤ ਨੇ ਸਿਸਟਮ। ਚਲੋ ਇਸ ਕਰਕੇ ਆ ਸਾਡੀ ਆ ਵੀ ਅਸੀਂ ਵੀ ਪਾਵਾਂਗੇ, ਬੇਨਤੀ ਆ ਵੀ ਸਰਕਾਰ ਇੱਧਰ ਇਹਨਾਂ ਪਿੰਡਾਂ, ਬਿਲਕੁਲ ਅਜਨਾਲੇ ਦੇ ਨੇੜੇ ਦੇ ਪਿੰਡ ਨੇ ਇਹ, ਲੱਖੂਵਾਲ ਜਾਂ ਤਲਵੰਡੀ ਰਾਏ ਦਾਦੂ ਜਾਂ ਇਹਦੇ ਨਾਲ ਦੇ ਪਿੰਡ ਵੀ ਹੋਣੇ, ਫਤਿਹ ਵਾਲੀ, ਇਹਨਾਂ ਪਿੰਡਾਂ ਵੱਲ ਧਿਆਨ ਦੇ ਕੇ ਆਪਣੀਆਂ ਵੈਟਰਨਰੀ ਟੀਮਾਂ ਤੇ ਮੈਡੀਕਲ ਵਾਲੀਆਂ ਟੀਮਾਂ ਦੇ ਕੇ ਲੋਕਾਂ ਦੀ ਹਾਲ ਚਾਲ ਪੁੱਛੇ।
ਤਲਵੰਡੀ ਰਾਏ ਦਾ।
ਬਾਕੀ ਜਿਹੜੀ ਗਿਰਦਾਵਰੀ ਆ ਉਹ ਵੀ ਸੁਣ ਰਹੇ ਅਸੀਂ ਵੀ ਨਿਰਪੱਖਤਾ ਨਾਲ ਨਹੀਂ ਹੋ ਰਹੀ। ਪਿੰਡਾਂ 'ਚ ਆਵਾਜ਼ ਦੇ ਕੇ ਸਪੀਕਰਾਂ ਰਾਹੀਂ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਪਾਰਦਰਸ਼ੀ ਢੰਗ ਨਾਲ ਗਿਰਦਾਵਰੀ ਹੋਵੇ। 100-100% ਨੁਕਸਾਨ ਆ, ਪਰ ਨੁਕਸਾਨਾਂ ਤੇ ਵੀ ਪਟਵਾਰੀਆਂ ਦੀਆਂ ਸ਼ਿਕਾਇਤਾਂ ਆ ਰਹੀਆਂ, ਕਿਤੇ 20% ਲਿਖਿਆ ਜਾ ਰਿਹਾ, ਕਿਤੇ ਕੁਝ ਲਿਖਿਆ ਜਾ ਰਿਹਾ, ਕਿਤੇ ਕੁਝ ਲਿਖਿਆ। ਜਿਹੜੇ ਕਿਸਾਨ ਵੱਢ ਰਹੇ ਸੀਗੇ ਝੋਨਾ ਲਾਗੇ, ਉਹ 2 ਹੀ ਏਕੜ ਦਿਖੀ ਆ, ਉਹ 5000 ਰੁਪਈਆ ਦੇ ਰਹੇ 4x4 ਦਾ, ਔਰ ਕੰਬਾਈਨ ਬਾਹਰ ਆ ਕੇ ਟਰਾਲੀ ਚਲਾ ਰਹੀ ਆ ਤੇ ਉਹਦਾ ਵੀ ਰੇਟ ਲਗਭਗ 2000 ਤੋਂ ਲੱਗ ਗਿਆ। ਜੇ ਇੱਕ ਸੁਕਾਉਣਾ ਅੱਡ ਪੈਣਾ ਵਾ ਤੇ ਸ਼ਾਇਦ ਕਣਕ ਬੀਜੀ ਜਾਵੇ ਕਿ ਨਾ ਬੀਜੀ ਜਾਵੇ ਵੀ ਰੌਲਾ ਹੈਗਾ ਵਾ।
ਹੈਗਾ ਜੀ।
ਤਾਂ ਸਮੱਸਿਆ ਬਹੁਤ ਨੇ ਬਾਰਡਰ ਦੀਆਂ ਜੋ ਅਸੀਂ ਦੇਖ ਰਹੇ ਹਾਂ ਹੜ੍ਹ ਪ੍ਰਭਾਵਿਤ ਖੇਤਰ ਦੀ।
ਪ੍ਰਧਾਨ ਜੀ, ਆਪਾਂ ਅੱਜ ਆਜ਼ਾਦ ਜਥੇਬੰਦੀ ਵੱਲੋਂ ਵੀ ਪੰਧੇਰ ਸਾਹਿਬ ਹੋਰਾਂ ਨਾਲ ਰਲ ਕੇ ਉਰੇ ਉਹਨਾਂ ਵੀਰਾਂ ਨੂੰ ਮਿਲ ਰਹੇ ਆ ਜਿਹੜੇ ਵੱਡੀ ਮੁਸ਼ਕਲ ਦੇ ਵਿੱਚੋਂ, ਵੱਡੇ ਦੁੱਖ ਦੀ ਘੜੀ ਕਹਾਂਗੇ, ਜਿਹੜਾ ਫਸਲਾਂ ਮਰ ਗਈਆਂ, ਪਸ਼ੂਆਂ ਦਾ ਨੁਕਸਾਨ ਹੋ ਗਿਆ। ਕਿਹੋ ਜਿਹੇ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਲੋਕ ਸਹਾਇਤਾ ਲੈ ਕੇ ਆਉਂਦੇ ਆ, ਉਹਨਾਂ ਨੂੰ ਆਪਣਾ ਕੀ ਸੁਨੇਹਾ ਜਾਵੇ ਤੇ ਕਿਹੋ ਜਿਹੇ ਹਾਲਾਤ ਨੇ?
ਦੇਖੋ, ਅਜਨਾਲੇ ਬਲਾਕ ਦੇ ਪਿੰਡ ਹੈ ਜਿਹੜੇ ਤਲਵੰਡੀ ਤੇ ਆਪਣਾ ਇਹ ਲੱਖੂਵਾਲ, ਇਹਨਾਂ ਦੋ ਤਿੰਨ ਪਿੰਡਾਂ 'ਚ ਅਸੀਂ ਖੜੇ ਹਾਂ। ਹੁਣ ਵੀ ਜਿੱਥੇ ਖੜੇ ਹਾਂ ਅਸੀਂ, ਸਾਨੂੰ ਸਾਹ ਲੈਣ 'ਚ ਤਕਲੀਫ ਆ ਰਹੀ ਹੈ, ਜਾਣੀ ਬਦਬੂ ਇੰਨੀ ਆ ਰਹੀ ਹੈ ਫਸਲਾਂ ਦੀ, ਸੜੇ ਹਾਣ ਮਾਰਦੀ ਜਿਹਨੂੰ ਆਪਾਂ ਕਹਿੰਦੇ ਹਾਂ।
ਤੇ ਇੱਥੇ ਫਸਲਾਂ ਤਾਂ ਫਸਲਾਂ, ਸਾਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ ਇਹਨਾਂ ਦੇ ਜਿਹੜੇ ਡੰਗਰ ਰੱਖੇ ਹੋਏ ਆ ਉਹਨਾਂ ਦਾ ਵੀ ਆਉਣ ਵਾਲਾ ਭਵਿੱਖ ਮਤਲਬ ਸੁਰੱਖਿਅਤ ਨਹੀਂ। ਤੇ ਜਿਹੜੇ ਸਾਡੇ ਵੀਰ ਹੈ, ਸਾਡੇ ਕਿਸਾਨ ਹੈ ਜਿਹੜੇ ਬੈਠੇ ਆ ਡੇਰਿਆਂ 'ਚ, ਘਰਾਂ 'ਚ, ਤੇ ਉਹਨਾਂ ਦੀ ਵੱਡੀ ਪੱਧਰ ਤੇ ਇਹ ਤਕਲੀਫ ਹੈ ਵੀ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੱਛਰ ਇੰਨਾ ਵੀ ਲੋੜ ਤੋਂ ਜ਼ਿਆਦਾ, ਤੇ ਇਸ ਕਰਕੇ ਵੀ ਬਹੁਤ ਟੈਨਸ਼ਨਾਂ 'ਚ ਹੈ ਜਿਹੜੇ ਪੰਜਾਬ ਦੇ ਕਿਸਾਨ ਹੈ।
ਪ੍ਰਧਾਨ ਜੀ, ਇਹਦੇ ਨਾਲ ਭਿਆਨਕ ਬਿਮਾਰੀ ਵੀ ਜਿਹੜੀ ਫੈਲ ਸਕਦੀ ਹੈ।
ਵੱਡੀ ਤਕਲੀਫ ਹੈ। ਆਉਣ ਵਾਲਾ ਜਿਹੜਾ ਸਮਾਂ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਭਿਆਨਕ ਬਿਮਾਰੀਆਂ ਫੈਲਣੀਆਂ, ਖਾਸਾ ਨਹੀਂ ਫੈਲਣਗੀਆਂ, ਕਿਉਂਕਿ ਹਾਲਾਤ ਬਹੁਤ ਮਾੜੇ ਆ, ਬਹੁਤ ਚਿੰਤਾਜਨਕ ਹਾਲਾਤ ਹੈ। ਪੰਜਾਬ ਸਰਕਾਰ ਨੂੰ ਇੱਧਰਲੇ ਪਾਸੇ ਖਾਸ ਖਾਸ ਧਿਆਨ ਦੇ ਕੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਤੇ ਸਪਰੇਅ ਇਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ ਜਿੱਥੇ ਮੱਛਰ ਮੱਖੀ ਜਿਹੜੀ ਆ ਉਹ ਇੱਥੋਂ ਹਟੇ, ਬਦਬੂ ਆਉਣੋਂ ਹਟੇ। ਤੇ ਇਸ ਕਰਕੇ ਵੀ ਲੋਕਾਂ ਵੱਲ ਧਿਆਨ ਦੇਣ ਦੀ ਲੋੜ ਹੈ। ਫਸਲਾਂ ਇਹਨਾਂ ਦੀਆਂ ਤਬਾਹ ਹੋ ਗਈਆਂ, ਖਾਣ ਵਾਲੇ ਦਾਣੇ ਇਹਨਾਂ ਲਵੇ ਨਹੀਂ ਰਹੇ ਤੇ ਮਾਲ ਨੂੰ ਪਾਉਣ ਵਾਸਤੇ ਕੋਈ ਹਰਾ ਚਾਰਾ ਕੁਛ ਨਹੀਂ। ਚਾਰ ਤੇ ਜਿਹੜਾ ਦੱਸਦੇ ਆ ਇਹ ਸਾਡੇ ਵੀਰ ਵੀ ਚਾਰ ਸਾਡੇ ਪਸ਼ੂ ਖਾ ਨਹੀਂ ਰਹੇ ਤੇ ਹਰਾ ਚਾਰਾ ਕਿਤੋਂ ਆ ਨਹੀਂ ਰਿਹਾ, ਨਾ ਪੰਜਾਬ ਦੇ ਵਿੱਚ ਹਰਾ ਚਾਰਾ ਹੈ। ਅਸੀਂ ਬੇਨਤੀ ਕਰਦੇ ਹਾਂ ਸਾਡੇ ਭਰਾਵਾਂ ਨੂੰ ਜਿਹੜੇ ਕਹਿੰਦੇ ਆ ਵੀ ਚਾਰ ਲੈ ਕੇ ਆਉਂਦੇ ਆ, ਉਹਨਾਂ ਨੂੰ ਖਾਸ ਕਰਕੇ ਸਾਡੇ ਭਰਾਵਾਂ ਨੂੰ ਤੂੜੀ ਲੈ ਕੇ ਆਉਣਾ ਨੂੰ ਬੇਨਤੀ ਵੀ ਜੇ ਤੁਸੀਂ ਕਰ ਸਕਦੇ ਹੋ ਤਾਂ ਹਰਾ ਚਾਰਾ ਕਿਤੋਂ ਮਿਲਦਾ ਹੈ, ਹਰੇ ਚਾਰੇ ਦੀ ਆਪਾਂ ਮਦਦ ਕਰ ਦਈਏ, ਕਿਉਂਕਿ ਹਰੇ ਚਾਰੇ ਬਿਨਾਂ ਪਸ਼ੂ ਹੈ ਜਿਹੜੇ ਉਹ ਬਹੁਤ ਵੱਡੀ ਬਿਪਤਾ ਦੇ ਵਿੱਚ ਹੈ। ਹਰਾ ਚਾਰਾ ਵੀ ਲੈ ਕੇ ਆਓ ਤੇ ਨਾਲ ਦੀ ਨਾਲ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਖਾਣ ਪੀਣ ਦੀ ਸਮੱਗਰੀ ਤੋਂ ਇਲਾਵਾ ਜਿਹੜੀ ਹੁਣ ਕਣਕ ਦੀ ਬਿਜਾਈ ਕਰਨੀ ਆਪਾਂ ਨੇ, ਉਸ ਵਾਸਤੇ ਹੈ ਜਿਵੇਂ DAP ਹੋ ਗਈ, ਯੂਰੀਆ ਹੋ ਗਿਆ, ਬੀਜ, ਇਸ ਤਰ੍ਹਾਂ ਡੀਜ਼ਲ, ਜਾਣੀ ਟਰੈਕਟਰਾਂ ਦੀ ਵੀ ਲੋੜ ਪੈਣੀ ਹੈ, ਕਿਉਂਕਿ ਸਾਨੂੰ ਨਹੀਂ ਲੱਗਦਾ ਇਸ ਏਰੀਏ ਦੇ ਵਿੱਚ ਵੀ ਫਸਲ ਬੀਜੂਗੀ। ਜਾਣੀ ਜੇ ਪਾਣੀ ਪੂਣੀ ਨਿਕਲੂ ਵੱਡੀ ਵੱਡੀ ਪੱਧਰ ਤੇ, ਜੇ ਹੁਣ ਮਸ਼ੀਨਾਂ ਚੱਲਣ ਲੱਗ ਰਹੀਆਂ, ਉੱਥੇ ਗੋਡੇ ਗੋਡੇ ਜਿੰਨੇ ਡੂੰਘੇ ਟੋਆ ਜਿਹੜੇ ਮਸ਼ੀਨ ਉਹ ਪੱਟਣ ਲੱਗ ਰਹੀ ਹੈ, ਜਾਣੀ ਉੱਥੇ ਫਸਲ ਕਿਵੇਂ ਹੋਊ, ਉੱਥੇ ਕਣਕ ਦੀ ਕਿਵੇਂ ਬੀਜੂਗੀ। ਇਸ ਕਰਕੇ ਬਹੁਤ ਦਿੱਕਤਾਂ ਸਾਡੇ ਕਿਸਾਨਾਂ ਦੀਆਂ। ਸਾਰੇ ਭਰਾਵਾਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਤੁਸੀਂ ਪਹਿਲਾਂ ਆਓ ਇੱਥੇ, ਤੁਸੀਂ ਆਪਦਾ ਦੌਰਾ ਕਰੋ ਪਿੰਡਾਂ ਦੇ ਵਿੱਚ। ਦੌਰਾ ਕਰਨ ਤੋਂ ਬਾਅਦ ਉਹ ਤਕਲੀਫਾਂ ਸੁਣ ਕੇ ਉਸ ਗੱਲ ਦੇ ਉੱਤੇ ਤੁਸੀਂ ਅਮਲ ਕਰੋ ਜੋ ਸਾਡੇ ਇਹਨਾਂ ਕਿਸਾਨਾਂ ਦੀ ਮੰਗ ਹੈ, ਉਹਨੂੰ ਅਸੀਂ ਪੂਰੀ ਕਰੀਏ। ਇਸ ਕਰਕੇ ਵੱਡੀ ਬਿਪਤਾ ਹੈ। ਜਿਹੜਾ ਅੰਮ੍ਰਿਤਸਰ ਦੇ ਸਾਡੇ DC ਸਾਹਿਬਾਨ ਹੈ, ਬੋਲ ਗਿਆ ਪੰਧੇਰ ਸਾਹਿਬ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਕਹਿੰਦੇ ਕੀਤੀ ਹੈ ਇੱਥੇ, ਪਰ ਆਹ ਸਾਡੇ ਵੀਰ ਆ ਬੈਠੇ ਹੈ ਤਲਵੰਡੀ ਦੇ ਵਿੱਚੋਂ, ਅੱਜ ਤੱਕ ਪਹੁੰਚੇ ਨਹੀਂ ਤੇ ਇੱਥੇ ਖੜਿਆ ਨਹੀਂ ਜਾਂਦਾ, ਸਾਹ ਨਹੀਂ ਆਉਂਦਾ ਸਾਨੂੰ। ਸਰਕਾਰ ਵੀ ਧਿਆਨ ਦੇਵੇ, ਇਹਨਾਂ ਦੀ ਬਾਂਹ ਫੜੇ ਸਰਕਾਰ, ਕਿਉਂਕਿ ਬਾਂਹ ਫੜਨ ਦਾ ਸਮਾਂ।
ਪ੍ਰਧਾਨ ਜੀ, ਇੱਕ ਚੀਜ਼ ਦੇਖੀ, ਜਿਵੇਂ ਕਿਸਾਨਾਂ ਸਿਰ ਕਰਜ਼ਾ ਹੈਗਾ, ਜਿਵੇਂ ਹੁਣ ਲਿਮਟ ਵੀ ਦੇਣੀ ਹੈ, ਸੁਸਾਇਟੀਆਂ ਦੇ ਵੀ ਦੇਣੀ ਹੈ, ਕੋ ਟਾਈਮ ਟੂ ਟਾਈਮ ਦੇਣੀਆਂ ਪੈਂਦੀਆਂ। ਲੋਕਾਂ ਦਾ ਜਦੋਂ ਇੰਨਾ ਨੁਕਸਾਨ ਹੀ ਹੋ ਗਿਆ, ਉਹ ਕਿੱਥੋਂ ਮੋੜਨਗੇ?
ਦੇਖੋ, ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ, ਸਾਡੇ ਮੰਗ ਪੱਤਰ ਦੇ ਵਿੱਚ ਵੀ ਇਹ ਮੰਗ ਸ਼ਾਮਲ ਹੈ ਵੀ ਸਾਡੇ ਜਿਹੜੇ ਪੀੜਤ ਕਿਸਾਨ ਹੈ, ਜਿਨ੍ਹਾਂ ਦੀਆਂ ਹੜ੍ਹਾਂ ਨਾਲ ਫਸਲਾਂ ਮਰ ਗਈਆਂ, ਉਹਨਾਂ ਦੇ ਡੰਗਰ ਪਸ਼ੂ ਮਰ ਗਏ, ਉਹਨਾਂ ਦਾ ਸਮੁੱਚਾ ਕਰਜ਼ਾ ਖਤਮ ਕਰੇ ਸਰਕਾਰ, ਪਹਿਲ ਦੇ ਆਧਾਰ ਤੇ ਖਤਮ ਕਰੇ। ਤੇ ਮੁਆਵਜ਼ਾ ਜਿਹੜਾ ਪੰਜਾਬ ਸਰਕਾਰ ਨੇ ਦਿੱਤਾ, ਸਿਰਫ 20,000 ਰੁਪਏ ਦੀ ਗੱਲ ਕੀਤੀ ਹੈ, ਦੇਣਾ ਦੂਣਾ ਉਹ ਵੀ ਕੁਛ ਨਹੀਂ।
ਜਾਣੀ ਇਹ ਅਸੀਂ ਮੰਗ ਕਰਦੇ ਹਾਂ ਵੀ 70,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਵੇ ਸਾਡੇ ਕਿਸਾਨਾਂ ਨੂੰ।
ਪ੍ਰਧਾਨ ਜੀ, ਜੇ ਸਰਕਾਰਾਂ ਆਪਣੇ ਵਾਅਦਿਆਂ ਤੇ ਜਿਵੇਂ 20,000 ਹੀ ਆ ਜਾਂ ਕੁਝ ਵੀ ਆ, ਉਹ ਖਰੀਆਂ ਨਹੀਂ ਉਤਰਦੀਆਂ, ਤੁਹਾਡਾ ਅਗਲਾ ਸਟੈਪ ਕੀ ਹੋਊਗਾ KMM ਦਾ?
ਦੇਖੋ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇਹ ਤੈਅ ਹੈ, 27 ਤਰੀਕ ਨੂੰ ਸਾਡੀ ਕਿਸਾਨ ਭਵਨ ਦੇ ਵਿੱਚ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਸਰਕਾਰ ਦੇ ਖਿਲਾਫ ਅਸੀਂ ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਖੜਾ ਕਰਾਂਗੇ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਬਈ ਸੰਘਰਸ਼ ਕੀਤੇ ਬਿਨਾਂ ਸਾਡੇ ਪੱਲੇ ਕੁਝ ਨਹੀਂ ਦੇਣਾ, ਸਾਨੂੰ ਕੁਝ ਨਹੀਂ ਦੇਣਾ ਸਰਕਾਰਾਂ ਨੇ। ਆਹ 20,000 ਰੁਪਈਆ ਵੀ ਜਿਹੜਾ ਪੰਜਾਬ ਸਰਕਾਰ ਨੇ ਐਲਾਨਿਆ, ਜੇ ਪੂਰਾ ਮੁਆਵਜ਼ਾ ਲੈਣਾ ਤਾਂ ਇਹਦੀ ਪਹਿਰੇਦਾਰੀ ਕਰਨੀ ਪੈਣੀ ਹੈ, ਸੰਘਰਸ਼ ਕਰਨੇ ਪੈਣੇ ਆ, ਤਾਂ ਸਾਡੇ ਤੱਕ ਪਹੁੰਚਣਾ।
ਇੱਕ ਪ੍ਰਧਾਨ ਜੀ, ਲੋਕਾਂ ਦੀ ਇਹ ਵੀ ਮੰਗ ਹੈਗੀ ਆ ਵੀ ਜਿਹੜਾ ਜੋ ਵੀ ਸਰਕਾਰੀ ਸਹਾਇਤਾ ਆਉਣੀ ਆ, ਉਹ ਕਿਸਾਨਾਂ ਦੇ ਖਾਤਿਆਂ 'ਚ ਸਿੱਧੀ ਜਾਵੇ, ਨਾ ਕਿ ਏਜੰਟਾਂ ਦੇ ਜਾਂ ਦੂਜੇ ਤੀਜੇ ਦੇ ਹੱਥ ਦੇ ਵਿੱਚ ਆ ਕੇ। ਉਹ ਕਹਿੰਦੇ ਵੀ ਕਿਸਾਨ ਜੇ ਉੱਪਰੋਂ 20,000 ਆਉਂਦਾ ਤੇ ਸਾਨੂੰ ਉਹਦਾ ਕੁਛ ਪਰਸੈਂਟ ਹੀ ਮਿਲਦਾ।
ਦੇਖੋ, ਇਹ ਤਾਂ ਬਣੀ ਹੈ, ਇਹ ਮਤਲਬ ਪੰਜਾਬ ਸਰਕਾਰ ਦੀ ਪਾਲਿਸੀ ਵੀ ਹੈ। ਭਗਵੰਤ ਮਾਨ ਮੁੱਖ ਮੰਤਰੀ ਤਾਂ ਇਹ ਕਹਿੰਦਾ ਰਿਹਾ ਵੀ ਅਸੀਂ ਪਹਿਲਾਂ ਉਹਨਾਂ ਦੇ ਖਾਤਿਆਂ 'ਚ 20-20 ਹਜ਼ਾਰ ਰੁਪਈਆ ਪਾਵਾਂਗੇ, ਫਿਰ ਗਿਰਦਾਵਰੀਆਂ ਕਰਾਂਗੇ। ਜਾਣੀ ਹੁਣ ਉਹ ਸਰਕਾਰ ਤੋਂ ਸਾਡੀ ਮੰਗ ਹੈ, ਜਿਹੜੀ ਕਹਿੰਦੀ ਸਾਡੇ ਆਪਣੇ ਆ, ਜਿਹੜੇ ਕਹਿੰਦੇ ਛੋਟੇ ਘਰਾਂ ਤੋਂ ਚੱਲਦੇ ਹਾਂ ਅਸੀਂ, ਲੋਕਾਂ ਦੀਆਂ ਸੱਥਾਂ ਤੋਂ ਸਾਡੀ ਸਰਕਾਰ ਚੱਲੂ, ਉਹਨਾਂ ਕੋਲੋਂ ਮੰਗ ਹੈ ਵੀ ਲੋਕਾਂ ਦੀ ਬਾਂਹ ਫੜੋ, 20,000 ਰੁਪਈਆ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਸਿੱਧਾ ਪਾਓ। ਇਹ ਮੰਗ ਹੈ ਸਾਡੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ।
ਜੀ।